ਜੇ ਸੱਪ ਵਿੱਚ ਜ਼ਹਿਰ ਹੈ ਤੇ ਸੋਚੋ, ਉਹ ਚੰਦਨ ਨੂੰ ਲਪੇਟੇ ਵੀ ਮਾਰਦਾ ਹੈ, ਠੰਡਕ ਲੈਣਾ ਚਾਹੁੰਦਾ ਹੈ। ਤੇ ਜਦੋਂ ਸੱਪ ਕਿਸੇ ਨੂੰ ਡੰਗ ਮਾਰੇਗਾ, ਸੋਚੋ ਜਦੋਂ ਉਹਦੀ ਹਾਲਤ ਇੰਨੀ ਮਾੜੀ ਹੁੰਦੀ ਹੈ ਤੇ ਜਿਹੜਾ 24 ਘੰਟੇ ਉਹ ਜ਼ਹਿਰ ਚੱਕੀ ਫਿਰਦਾ, ਉਹਦੀ ਹਾਲਾਤ ਕਿੱਦਾਂ ਦੇ ਹੋਣਗੇ? ਸਾਨੂੰ ਕੋਈ ਮਾੜਾ ਸ਼ਬਦ ਬੋਲ ਜਾਵੇ ਤੇ ਕਈ ਵਾਰੀ ਆਪਾਂ ਅਪਸੈਟ ਹੋ ਜਾਂਦੇ ਆਂ। ਸਾਨੂੰ ਉਸ ਬੰਦੇ ਤੇ ਤਰਸ ਕਰਨਾ ਚਾਹੀਦਾ ਵੀ ਇਹਨੇ ਇੱਕ ਸ਼ਬਦ ਬੋਲਿਆ ਤੇ ਮੈਨੂੰ ਇਦਾਂ ਦਾ ਕਰਤਾ। ਇਹ ਧੰਨ ਹੈ ਜਿਹੜਾ 24 ਘੰਟੇ ਵਿਚਾਰ ਚੱਕੀ ਫਿਰਦਾ। ਇਹ ਤਗੜਾ ਹੀ ਹੈ ਵੀ। ਮੇਰਾ ਤੇ ਇੱਕ ਵਾਰੀ ਤੁਹਾਡਾ ਕਿਸੇ ਇੱਕ ਰਸਤੇ ਤੇ ਵਾਹ ਪਵੇ, ਰਾਹ ਮਾੜਾ ਹੋਵੇ, ਤੁਸੀਂ ਜਾਓ ਉਸ ਰਸਤੇ ਤੇ, ਤੇ ਆਪਾਂ ਨਹੀਂ ਕਹਿੰਦੇ ਕਿੱਡਾ ਰਸਤਾ ਮਾੜਾ ਬਈ? ਤੇ ਨਾਲ ਇੱਕ ਖਿਆਲ ਹੋਰ ਨਹੀਂ ਆਉਂਦਾ, ਧੰਨ ਹੀ ਨੇ ਲੋਕ ਜਿਹੜੇ ਇਸ ਰਸਤੇ ਤੇ ਰੋਜ਼ ਤੁਰਦੇ ਨੇ, ਅਸੀਂ ਤੇ ਕਦੀ ਕਦੀ ਗਏ ਆਂ, ਜਾਂ ਇੱਕ ਵਾਰੀ ਜਾਵਾਂਗੇ, ਹੋ ਸਕਦਾ ਸਾਲ ਬਾਅਦ ਲੋੜ ਹੀ ਨਾ ਪਵੇ। ਹੁੰਦਾ ਕਿ ਨਹੀਂ ਕਈ ਵਾਰੀ? ਕਿਸੇ ਪਰਿਵਾਰਕ ਜੀ ਨਾਲ ਆਪਣਾ ਇੱਕ ਵਾਰ ਵਾਹ ਪੈ ਜੇ ਤੇ ਆਪਾਂ ਕਈ ਵਾਰੀ ਸੋਚਦੇ ਆਂ ਵੀ ਇਹਦੇ ਨਾਲ ਮੇਰਾ ਮਾੜਾ ਜਿਹਾ ਵਾਹ ਪਿਆ ਤੇ ਮੈਂ ਐਦਾਂ ਦਾ ਹੋ ਗਿਆ। ਧੰਨ ਹੀ ਹੈ ਇਹਦੇ ਘਰ ਦੇ ਜੀ ਜਿਨ੍ਹਾਂ ਵਿੱਚ ਇਹ ਰੋਜ਼ ਰਹਿੰਦਾ। ਤੇ ਧੰਨ ਇਹ ਆਪ ਹੈ ਜਿਹੜਾ 24 ਘੰਟੇ ਇਹ ਵਿਚਾਰ ਚੱਕੀ ਫਿਰਦਾ। ਇਹਦੇ ਵਿਚਾਰ ਇਹਨੂੰ ਅੰਦਰੋਂ ਕਿੰਨੇ ਅਪਸੈਟ ਕਰਦੇ ਹੋਣਗੇ।